ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ ਇਸ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ ਅਤ ਆਧੁਨਿਕ ਯੰਤਰਾਂ ਦੇ ਨਾਲ ਲੈਸ 144 ਅਤ ਆਧੁਨਿਕ ਵਾਹਨ ਪੰਜਾਬ ਪਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਸਸਫ ਫਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ। ਹੈਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। 30 ਕਿਲੋਮੀਟਰ ਵਾਲੀ ਗੱਡੀ ਤੁਹਾਨੂੰ ਆਉਂਦੀ ਜਾਂਦੀ ਮਿਲੂਗੀ, ਕੋਈ ਟਰੱਕ ਖੜਾ ਹੈ, ਖਰਾਬ ਹੋਇਆ ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ ਜੀ ਇਥੇ ਅੱਜ ਕਮਾਲਪੁਰ ਮੁਹੱਲੇ 'ਚ ਸਾਡਾ ਕਸ ਆਪਰੇਸ਼ਨ ਚੱਲ ਰਿਹਾ ਹੈਗਾ ਇਸ ਤੋਂ ਇਲਾਵਾ ਪੂਰੇ ਜ਼ਿਲ੍ਹੇ 'ਚ ਜਿਹੜੇ ਹੈਗੇ ਕਸ ਆਪਰੇਸ਼ਨਸ ਕਿਤੇ ਜਾ ਰਹੇ ਹੈਗੇ ਜਿਹੜੇ ਡਰੱਗ ਹੌਟਸਪੌਟਸ ਹੈਗੇ ਉੱਥੇ ਪਹਿਲਾਂ ਵੀ ਅਸੀਂ ਕਰਦੇ ਰਹੇ ਹੈਗੇ ਅੱਗੇ ਵੀ ਲਗਾਤਾਰ ਕਰਦੇ ਰਵਾਂਗੇ ਜਿਹੜਾ ਡਰੱਗਸ ਦੇ ਖਿਲਾਫ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਦਾ ਪਾਰਟ ਹੈਗਾ ਜਿਹਦੇ ਵਿੱਚ ਜਿੰਨੇ ਵੀ ਡਰੱਗ ਹੌਟਸਪੌਟਸ ਹੈਗੇ ਉਹਨਾਂ ਤੇ ਸਾਰਿਆਂ ਤੇ ਇੱਕ ਰਜਿਸਟਰਡ ਡਰੇਨ ਦੇ ਅਫਸਰ ਦੀ ਨਿਗਰਾਨੀ ਹੈ ਸਾਥ ਚ ਐਸਪੀ ਰੈਂਕ ਦੇ ਅਫਸਰ ਦੀ ਨਿਗਰਾਨੀ ਹੈ ਜਿਹੜਾ ਹੈ ਸਰਚ অপারেশন ਚੱਲ ਰਿਹਾ ਹੈਗੇ ਅੱਜ ਅਸੀਂ ਇੱਥੇ ਕਮਲਪੁਰ ਚ ਆਏ ਹੈਗੇ ਤੇ ਇੱਥੇ ਲੋਕਾਂ ਦੇ ਨਾਲ ਵੀ ਇੰਟਰੈਕਸ਼ਨ ਕੀਤਾ ਜਿਹੜੇ ਸਸਪੈਕਟਸ ਹੈਗੇ ਜਿਹੜੇ ਪੈਡਲਿੰਗ ਕਰਦੇ ਹੈਗੇ ਉਹਨਾਂ ਦੇ ਹਾਊਸਸ ਵੀ ਸਰਚ ਕੀਤੇ ਜਾ ਰਹੇ ਨੇ ਤੇ ਇਸ ਤੋਂ ਇਲਾਵਾ ਜਿਹੜਾ ਲੋਕਾਂ ਦੇ ਨਾਲ ਇੰਟਰੈਕਸ਼ਨ ਤੇ ਜਿਹੜੀ ਸਿਵਲ ਹਸਪੀਟਲ ਦਾ ਜਿਹੜਾ ਫੀਡਬੈਕ ਸੀਗਾ ਕਿ ਸਿਵਲ ਹਸਪੀਟਲ ਤੇ ਔਟ ਸੈਂਟਰ ਫੋਨ ਕਰਕੇ ਤੇ ਡੀਡਿਕਸ਼ਨ ਸੈਂਟਰ ਫੋਨ ਕਰਕੇ ਕਾਫੀ ਲੋਕ ਜਿਹੜੇ ਸਰਕਾਰੀ ਸੈਂਟਰ ਤੇ ਰਜਿਸਟਰਡ ਹੈਗੇ ਉਹ ਵੀ ਆਪਣੀ ਡੋਜ਼ ਲੈਣ ਵਾਸਤੇ ਇੱਥੇ ਆਉਂਦੇ ਹੈਗੇ ਤੇ ਉਹਦੀ ਆੜ ਚ ਕੁਝ ਹੋਰ ਲੋਕ ਵੀ ਜਿਹੜਾ ਹੈਗਾ ਇੱਥੇ ਆ ਕੇ ਤੇ ਕੁਝ ਇਲੀਗਲ ਐਕਟੀਵਿਟੀਜ਼ ਨੂੰ ਅੰਜਾਮ ਦਿੰਦੇ ਹੈਗੇ ਪਿਛਲੇ ਦਿਨੋਂ ਜਦੋਂ ਸਾਡੇ ਧਿਆਨ 'ਚ ਇਸ ਤਰੀਕੇ ਦੀ ਗੱਲ ਆਈ ਸੀ ਉਸ ਤੋਂ ਬਾਅਦ ਸਾਡੀ ਸਿਵਲ ਚ ਵੀ ਟੀਮ ਤੇ ਨਾਲ ਯੂਨੀਫਾਰਮ ਜੀ ਵੀ ਟੀਮ ਇੱਥੇ ਲਗਾਤਾਰ ਕੰਮ ਕਰ ਰਹੀ ਹੈਗੀ ਤੇ ਜਲਦੀ ਜਿਹੜਾ ਹੈਗਾ ਸਾਰਾ ਨੈਕਸਸ ਅਸੀਂ ਬ੍ਰੇਕ ਕਰਕੇ ਤੇ ਸਖਤ ਕਾਰਵਾਈ ਉਸਤੇ ਕਰਾਂਗੇ ਜੀ ਫਿਰ ਹੁਣ ਵੀ ਨੌਜਵਾਨ ਵੀ ਗੱਲ ਕਰੀਏ ਤਾਂ ਹਾਰਟ ਆਫ ਦ ਸਿਟੀ ਆ ਔਰ ਬਹੁਤ ਸੰਗਣੀਆਂ ਗੱਲੀਆਂ ਵਾਲਾ ਮਹੱਲ ਹੈ ਜਦੋਂ ਇਹਦਾ ਤੇ ਆਪਰੇਸ਼ਨਲੀ ਕੋਈ ਵੀ ਭਲਕ ਪੈਂਦੀ ਹੈ ਤਾਂ ਜੇ ਨਸ਼ਾ ਬੀਚਨ ਵਾਲੇ ਅਲਰਟ ਹੋ ਜਾਂਦੇ ਆ ਇਸ ਤੋਂ ਰਿਸਕ ਆਪਰੇਸ਼ਨ ਤੋਂ ਬਾਅਦ ਵੀ ਕੰਟੀਨਿਊ ਹੋਇਆ ਜਾਏਗਾ ਸਾਰਾ ਜੀ ਦੇਖੋ ਦੋ ਤਰੀਕੇ ਦਾ ਆਪਰੇਸ਼ਨ ਹੁੰਦਾ ਇੱਕ ਸਾਡਾ ਟਾਰਗੇਟਡ ਹੁੰਦਾ ਜਿਹਦੇ ਵਿੱਚ ਅਸੀਂ ਪੂਰਾ ਕੋਆਰਡੀਨੇਟ ਸਰਚ ਕਰਨ ਦੇ ਬਜਾਏ ਜਿਹੜਾ ਇਨਫੋਰਮੇਸ਼ਨ ਬੇਸਡ ਅਸੀਂ ਕੰਮ ਕਰਦੇ ਆ ਤੇ ਉਧਰ ਚ ਲਗਾਤਾਰ ਐਫ ਆਈ ਆਰਸ ਦਰਜ ਹੁੰਦੇ ਹੈਗੇ ਉਸ ਤੋਂ ਅਲੱਗ ਜਿਹੜਾ ਕੋਆਰਡੀਨੇਟ ਸਰਚ ਹੈਗਾ ਉਹਦਾ ਉਹਦਾ ਦੋ ਤਿੰਨ ਪਰਪਸ ਹੈਗੇ ਜਿਹਦਾ ਪਹਿਲਾ ਪਰਪਸ ਤਾਂ ਹੈਗਾ ਕਿ ਪੂਰੇ ਏਰੀਆ ਨੂੰ ਕੋਡਨ ਕਰਕੇ ਨਾਕਾਬੰਦੀ ਕਰਕੇ ਤੇ ਜਿਹੜੇ ਸਸਪੈਕਟਸ ਹੈਗੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲਈਤੀ ਜਾਵੇ ਤੇ ਬਾਕੀ ਉਸ ਏਰੀਆ ਚ ਜਿਹੜੀ ਵੀ ਮੂਵਮੈਂਟ ਹੈਗੀ ਉਹਨੂੰ ਵੀ ਪੂਰਾ ਚੈੱਕ ਕੀਤਾ ਜਾਵੇ। ਦੂਸਰਾ ਨਵੇਂ ਅੱਡੇਆਂ ਦੇ ਵੀ ਟਿਕਾਣੇ ਤੇ ਅਵੇਡ ਮਾਰੀ ਗਈ। ਦੂਸਰਾ ਦੂਸਰਾ ਜਿਹੜਾ ਹੈਗਾ ਉਹ ਹੈਗਾ ਕਿ ਇੱਥੇ ਪਬਲਿਕ ਦੇ ਨਾਲ ਇੰਟਰੈਕਟ ਕਰਕੇ ਜਿਹੜਾ ਹੈਗਾ ਉਹ ਉਹਨਾਂ ਦੇ ਨਾਲ ਫੀਡਬੈਕ ਲਿੱਤਾ ਜਾਵੇ ਤੇ ਉਹਨਾਂ ਦੇ ਇਸ਼ੂਜ਼ ਨੂੰ ਰੈਡਰੈਸ ਕੀਤਾ ਜਾਵੇ। ਤੀਸਰਾ ਪਬਲਿਕ ਦਾ ਕੰਫੀਡੈਂਸ ਬਿਲਡਿੰਗ ਹੋਵੇ ਕਿ ਪੁਲਿਸ ਤੇ ਪਬਲਿਕ ਦਾ ਜਿਹੜਾ ਹੈ ਇੱਕ ਗੈਪ ਹੈਗਾ ਉਹ ਘਟਕੇ ਤੇ ਪੁਲਿਸ ਪਬਲਿਕ মিডিਆ ਸਾਰੇ ਲੋਕ ਨਾਲ ਮਿਲ ਕੇ ਜਿਹੜਾ ਡਰੱਗਸ ਦੇ ਅਗੇਂਸ ਜਿਹੜੀ ਆਪਣੀ ਮੁਹਿੰਮ ਹੈਗੀ ਉਹਦੇ ਵਿੱਚ ਜੁੜ ਕੇ ਕੰਮ ਕਰਿਆ। ਮਤਲਬ ਮੇਰਾ ਆ ਮੰਨਣਾ ਹੈਗਾ ਕਿ ਜੇਕਰ ਆਪਾਂ ਸਾਰੇ ਪਬਲਿਕ ਤੇ ਪੁਲਿਸ ਤੇ ਮੀਡੀਆ ਸਾਰੇ ਮਿਲ ਕੇ ਆਪਾਂ ਕੰਮ ਕਰੀਏ ਤੇ ਡਰੱਗਸ ਦੀ ਜਿਹੜੀ ਆ ਇਸ਼ੂ ਹੈਗਾ ਉਹਨੂੰ ਬਹੁਤ ਚੰਗੇ ਤਰੀਕੇ ਨਾਲ ਆਪਾਂ ਠੱਲ ਪਾਉਣ ਚ ਬਹੁਤ ਘੱਟ ਸਮੇਂ ਚ ਕਾਮਯਾਬ ਹੋ ਸਕਦੇ। ਇਹ ਸਰ ਖਾਣੀ ਗੱਲ ਹੈ ਮੈਡੀਕਲ ਨਸ਼ਾ ਸਰ ਬੜਾ ਧੀ। ਪੁਲਿਸ ਫਰ ਲੈਣੀ ਸਰ ਜਿਹੜੀ ਮੈਡੀਕਲ ਹਿਸਟਰੀ ਸਰ ਨਸ਼ਾ ਆਂਦਾ ਹੈ। ਤੁਸੀਂ ਉਹਦੇ ਬੇਸਿਕਲੀ ਡਿਊਟੀ ਤੋਂ ਉਹਨਾਂ ਨੂੰ ਹੈਲਥ ਡਿਪਾਰਟਮੈਂਟ ਦੀ। ਸਰ ਇਹਦਾ ਮਤਲਬ ਕੋਈ ਨੈਟਵਰਕ ਤੋੜਨ ਵਾਸਤੇ ਹੈਲਥ ਡਿਪਾਰਟਮੈਂਟ ਸੇ ਕਿੱਥੋਂ ਆਂਦਾ ਹੈ ਸਰ ਇਹ? ਜਦੋਂ ਪੁਲਿਸ ਵਰਤੀ ਤਾਂ ਹੈਲਥ ਵਾਲੇ ਸਰ ਕਿਉਂ ਨਹੀਂ ਕਰ ਪਾਉਂਦੇ ਦੇਖੋ ਇਹਦੇ ਚੀਜ਼ ਤਾਂ ਹੈਗਾ ਕਿ ਸਾਡੇ ਜਿਹੜਾ ਡਰਗ ਇਨਸਪੈਕਟਰਸ ਦੇ ਨਾਲ ਮਿਲ ਕੇ ਵੀ ਜਿਹੜੇ ਅਸੀਂ ਰੈਂਡਮ ਚੈੱਕ ਕਰਾਉਂਦੇ ਰਹਿੰਦੇ ਹੈਗੇ ਜਿਹੜੇ ਕੈਮਿਸਟ ਸ਼ਾਪਸ ਹੈਗੇ ਉਹਨਾਂ ਨੂੰ ਜਿੱਥੇ ਇਸ ਤਰ੍ਹਾਂ ਦੀ ਫਾਰਮਾਸਿਊਟੀਕਲ ਡਰਗਸ ਦੀ ਰਿਕਵਰੀ ਹੁੰਦੀ ਹੈ ਜਿੱਥੇ ਬੈਕਵਰਡ ਲਿੰਕੇਜ ਸਪੇਸ ਕਰਨ ਦੀ ਕੋਸ਼ਿਸ਼ ਹਮੇਸ਼ਾ ਰਹਿੰਦੀ ਹੈ ਜੀ بڑے ਆਪਰੇਸ਼ਨਸ ਵੀ ਜਿਹੜੇ ਹੈਗੇ ਉਹ ਸਾਡੇ ਜਿਹੜਾ ਡੈਡੀਕੇਟਿਡ ਵਿੰਗ ਹੈਗਾ ਇੱਕ ਐਸਟੀਐਫ ਵੱਲੋਂ ਕਾਫੀ ਪਿਛਲੇ ਦਿਨਾਂ ਚ ਕਿਤੇ ਗਏ ਹੈ ਕਿ ਤੁਸੀਂ ਵੀ ਪੜਿਆ ਹੁਣਾ ਸਟੇਟ ਲੈਵਲ ਤੇ ਜਿੱਥੇ ਕਈ ਫੈਕਟਰੀਆਂ ਸੀਜ਼ ਕੀਤੀ ਗਈ ਹੈਗੀ ਜਿਹੜੇ ਦੂਸਰੇ ਸਟੇਟਸ ਹੈਗੀ ਤੇ ਕਈ ਬੜੇ ਮੈਡੀਕਲ ਸਟੋਰ ਸੀਜ਼ ਕੀਤੇ ਗਏ ਹੈਗੇ ਅਸੀਂ ਵੀ ਇਸ ਤਰੀਕੇ ਦਾ ਰੈਂਡਮ ਸਰਚਸ ਕਰਾਉਂਦੇ ਰਹਿੰਦੇ ਆ ਬੜੇ ਤੇ ਅੱਗੇ ਔਰ ਥੋੜਾ ਜਿਆਦਾ ਇੰਟੈਂਸਿਵ ਕਰਨ ਦੀ ਲੋੜ ਹੈ ਜੀ ਉਹਦੇ ਵਾਸਤੇ ਜਿਹੜਾ ਡਰਗ ਇਨਸਪੈਕਟਰ ਤੇ ਸਿਵਲ ਸਰਜਨ ਨਾਲ ਪਾਈਪ ਕਰਕੇ ਕਾਰਵਾਈ ਕਰਨਾ ਸਰ ਹੁਣ ਵੀ ਕੁਝ ਨੌਜਵਾਨ ਫੜੇ ਉਹਨਾਂ ਵੱਲੋਂ ਸ਼ਰਿਆਨ ਦੱਸਿਆ ਗਿਆ ਕਿ ਅਸੀਂ ਬਹਾਦਰਪੁਰ ਤੋਂ ਲੈ ਕੇ ਆਨੇ ਸੀ ਕਿ ਜਦੋਂ ਬਗਾਏ ਦਾ ਨਾਮ ਤੱਕ ਪੁੱਛਿਆ ਗਿਆ ਤਾਂ ਉਹ ਇੱਕ ਤਾਂ ਹੁਣ ਅਰੈਸਟ ਹੈ ਤਹਦ ਕਹਿੰਦੇ ਕਿ ਬਹੁਤ ਸਾਰੇ ਤਸਕਰ ਹੈ ਬਹਾਦਰਪੁਰ ਦੇ ਦੇਖੋ ਆ ਇੱਕ ਫੈਕਟ ਹੈਗਾ ਕਿ ਜਿਹੜੇ ਬੰਦੇ ਇੱਥੇ ਡਰੱਗਸ ਵੇਚ ਰਹੇ ਸੀਗੇ ਪਿਛਲੇ ਦਿਨਾਂ ਚ ਜਦੋਂ ਪਿਛਲੇ 18 ਜੂਨ ਤੋਂ ਅਸੀਂ ਡਰੱਗਸ ਦੇ ਖਿਲਾਫ ਇੱਕ ਮੁਕੰਮਲ ਮੁਹਿੰਮ ਸ਼ੁਰੂ ਕੀਤੀ ਉਸ ਤੋਂ ਬਾਅਦ ਹੁਣ ਤੱਕ ਜਿਹੜੇ ਹੈਗੇ ਟੋਟਲ 190 ਗ੍ਰਿਫਤਾਰੀਆਂ ਅਸੀਂ ਕੀਤੀਆਂ ਹੈਗੀਆਂ 190 ਵਿੱਚੋਂ ਕੁਝ ਲੋਕ ਪ੍ਰੀਵੈਂਟਿਵ ਅਰੈਸਟ ਕੀਤੇ ਤੇ 145 ਤੋਂ ਜ਼ਿਆਦਾ ਬੰਦੇ ਆਸ ਦੇ ਦਿਨ ਪਿਛਲੇ ਡੇਢ ਮਹੀਨੇ ਦੇ ਦੌਰਾਨ ਉਹ ਜੇਲ੍ਹ ਚ ਪੁਲਿਸ ਵੱਲੋਂ ਭੇਜੇ ਗਏ ਹੈਗੇ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚੋਂ ਤੇ ਇਸ ਤੋਂ ਇਲਾਵਾ ਕੁਝ ਬੰਦੇ ਜਿਹੜੇ ਸਾਡੇ ਕੋਲ ਲਿਸਟਡ ਹੈਗੇ ਉਹ ਆਪਣਾ ਏਰੀਆ ਛੱਡ ਕੇ ਵੱਧ ਚੁੱਕੇ ਨੇ ਤੇ ਕੁਝ ਬੰਦੇ ਹੋ ਸਕਦਾ ਹੈ ਕਿ ਕੋਈ ਪੰਜ ਚਾਰ ਬੰਦੇ ਪੂਰੇ ਜ਼ਿਲ੍ਹੇ ਚ ਜਾਂ 10 20 ਬੰਦੇ ਇਸ ਤਰ੍ਹਾਂ ਦੀ ਐਕਟੀਵਿਟੀ ਚ ਹਲੇ ਵੀ ਮਤਲਬ ਜਿਹੜਾ ਚੂਹੇ ਬਿੱਲੇ ਦਾ ਖੇਲ ਹੈਗਾ ਉਹਦੇ ਚ ਬਚ ਕੇ ਤੇ ਐਕਟੀਵਿਟੀਜ਼ ਕਰ ਰਹੇ ਹੋਣ ਸਾਡੀ ਕੋਸ਼ਿਸ਼ ਹੈਗੀ ਕਿ ਉਹਨਾਂ ਨੂੰ ਵੀ ਛੇਤੀ ਤੋਂ ਛੇਤੀ ਫੜ ਕੇ ਜਿਹੜਾ ਹੈਗਾ ਬੁੱਕ ਕਰਕੇ ਅੰਦਰ ਸਲਾਕਾ ਦੇਣੇ ਹੁਣ ਵੀ ਤੁਸੀਂ ਸਰ ਪਤਾ ਕੀਤਾ ਹੁਣ ਵੀ ਉਹਨਾਂ ਦੇ ਮੋਹੱਲਾ ਵਾਸੀ ਨੇ ਉਹਨਾਂ ਸ਼ਰੀਆਮ ਕਹਿੰਦੇ ਕਹਿੰਦੇ ਕਿ ਪੁਲਿਸ ਵਾਲਾ ਆਉਂਦਾ ਕੋਈ ਇਥੋਂ ਹਿੱਸਾ ਪੱਤੀ ਲੈ ਕੇ ਜਾਂਦਾ ਤੁਸੀਂ ਚਲੋ ਉਹਨਾਂ ਨੂੰ ਡੈਡੀਕੇਟ ਵੀ ਕੀਤਾ ਸਮਝਾਇਆ ਵੀ ਪਰ ਪਬਲਿਕ ਦਾ ਕਿਉਂ ਨਹੀਂ ਪੁਲਿਸ ਤੇ ٹرسٹ ਬਣ ਪਾ ਰਿਹਾ ਸਰ ਇਹ ਤੱਕ ਨਹੀਂ ਪਬਲਿਕ ਦਾ ਦੇਖੋ ਪੁਲਿਸ ਤੇ ٹرسٹ ਹੈਗਾ ਉਹ ਆ ਨਹੀਂ ਕਹਿ ਸਕਦੇ ਉਹ ਉਹਨਾਂ ਨੇ ਜਿਹੜਾ ਪੁਆਇੰਟ ਆਊਟ ਕੀਤਾ ਉਹ ਕਿਹਾ ਕਿ ਇੱਕ ਪੁਲਿਸ ਵਾਲੇ ਦੀ ਸਸਪੈਕਟਡ ਮੂਵਮੈਂਟ ਹੈਗੀ ਤੇ ਉਹ ਉਧਰ ਆਂਦਾ ਹੈਗਾ ਉਸ ਏਰੀਆ 'ਚ ਜਿਸ ਜਿਸ ਏਰੀਆ 'ਚ ਡਰੱਗਸ ਵਿਕਦੀ ਹੈਗੀ ਉਹਦਾ ਕੀ ਰੋਲ ਹੈਗਾ ਕਿਸ ਤਰੀਕੇ ਦੀ ਐਕਟੀਵਿਟੀ ਹੈਗੀ ਉਹ ਸਾਰਾ ਮੈਂ ਵੈਰੀਫਾਈ ਕਰਨ ਵਾਸਤੇ ਟੀਮ ਲਾਤੀ ਹੈਗੀ ਜੇਕਰ ਕਿਸੇ ਪੁਲਿਸ ਵਾਲੇ ਦਾ ਰੋਲ ਆਏਗਾ ਤੇ ਉਹ ਉਹਨੂੰ ਸਜ਼ਾ ਡਿਸਮਿਸ ਨਹੀਂ ਮਿਲੇਗੀ ਫਿਰ ਅੱਗੇ ਇੱਕ ਜੇ ਮਵਾ ਜਾਂਦਾ ਜੇਕਰ ਪੁੱਛਿਆ ਜਾਂਦਾ ਬੋਲੀਏ ਪਹਿਲਾਂ ਆਪਾਂ ਜੇ ਇੱਕ ਦੇਖੋ ਮਨਜੋਗ ਸੀਐਮ ਸਾਹਿਬ ਦੀ ਤੇ ਮਨਜੋਗ ਡੀਜੀਪੀ ਪੰਜਾਬ ਸਾਹਿਬ ਦੀ ਸਖਤ ਇਹਦਾਇਤਾਂ ਹੈਗੀ ਤੁਹਾਨੂੰ ਪਤਾ ਵੀ ਹੈਗਾ ਪਿੱਛੇ ਵੀ ਜਿਹੜੇ ਵੀ ਮੁਲਾਜ਼ਮ ਦਾ ਡਰੱਗਸ ਚ ਇਨਵੋਲਵਮੈਂਟ ਆਇਆ ਹੈਗਾ ਉਹਦੀ ਸਜ਼ਾ ਏਕ ਹੀ ਹੈਗੀ ਉਹ ਹੈਗੀ ਸਰਵਿਸ ਤੋਂ ਡਿਸਮਿਸਲ ਤੇ ਜੇਕਰ ਇਸ ਤਰੀਕੇ ਦੀ ਕੋਈ ਗੱਲ ਆਉਂਦੀ ਸਾਹਮਣੇ ਤੇ ਉਹ ਆਪਣੀ ਸਜ਼ਾ ਖੁਦ ਭੁਗਤੇਗਾ ਪੁਲਿਸ ਡਿਪਾਰਟਮੈਂਟ 100% ਕਮਿਟਿਡ ਹੈ ਇਹਦੇ ਵਾਸਤੇ ਜਿਹੜਾ ਐਕਸ਼ਨ ਤੁਸੀਂ ਡਰੱਗਸ ਦੇ ਖਿਲਾਫ ਦੇਖ ਰਹੇ ਹੋ ਉਹ ਵੀ ਪੁਲਿਸ ਡਿਪਾਰਟਮੈਂਟ ਵੱਲੋਂ ਕੀਤਾ ਜਾ ਰਿਹਾ ਹੈਗਾ ਯੈਸ ਜੇਕਰ ਕਿੱਥੇ ਕੋਈ 12000 ਵਿੱਚੋਂ ਇੱਕ ਬਲੈਕ ਸੀਪੀਆ ਬਲੈਕ ਮੋਲ ਹੋਏਗਾ ਤੇ ਉਹਨੂੰ ਫਾਈਂਡ ਆਊਟ ਕਰਕੇ ਉਹਨੂੰ ਹਾਰਸ਼ ਪਨਿਸ਼ਮੈਂਟ ਜਿਹੜੀ ਹੈਗੀ ਦਿੱਤੀ ਜਾਏਗੀ ਕਿਉਂਕਿ 2-400 ਮੀਟਰ ਦਾ ਹੀ ਸਾਰੇ ਹਾਈ ਟੈਕ ਏਰੀਆ ਜਿੱਥੇ ਨਸ਼ਾ ਜ਼ਿਆਦਾ ਬੋਲਵਲ ਹੈ ਪੰਗਿਆ ਜਾ ਰਿਹਾ ਕਿਉਂਕਿ ਸਿਵਲ ਹਸਪਤਲ ਦਾ ਰੋੜੇ ਦੇ ਵਿੱਚ 2-400 ਮੀਟਰ ਦਾ ਨਹੀਂ ਅਸੀਂ ਅੱਜ 15 ਹੌਟਸਪੌਟਸ ਪੂਰੇ ਜ਼ਿਲ੍ਹੇ 'ਚ ਜਿਹੜੇ ਹੈਗੇ ਉਹ ਸਰਚ ਕਰਾ ਰਹੇ ਹੈਗੇ ਤੇ ਸਾਰੇ ਹੌਟਸਪੌਟ ਆ ਆ ਹੋ ਸਕਦਾ ਕਦੇ ਕਿਸੇ ਥਾਂ ਤੇ ਜਿਹੜਾ ਹੈਗਾ ਪੁਲਿਸ ਪੈਟਰੋਲਿੰਗ ਘਟ ਤੇ ਕਿਸੇ ਥਾਂ ਤੇ ਵਦ ਹੋਵੇ ਆ ਇਸ ਨੂੰ ਇੰਟੈਂਸਿਵਲੀ ਜਿਹੜਾ ਸਿਵਲ ਹਸਪੀਟਲ ਕਰਕੇ ਥੋੜਾ ਇਸ਼ੂ ਜ਼ਿਆਦਾ ਦੱਸਿਆ ਹੈਗਾ ਇੱਥੇ ਇਹਨਾਂ ਨੇ ਕਿਉਂਕਿ ਸਰਕਾਰੀ ਨਸ਼ਾ ਛਡਾਓ ਕੇਂਦਰ ਤੇ ਕਾਫੀ ਮਾਤਰਾ ਚ ਬੰਦੇ ਆਂਦੇ ਹੈਗੇ ਤੇ ਉਹਨਾਂ ਦੇ ਕਰਕੇ ਜ਼ਿਆਦਾ ਇਸ਼ੂ ਫੇਸ ਕਰਦੇ ਹੈਗੇ ਉਹਨੂੰ ਰਿਜ਼ੋਲਵ ਆਊਟ ਕਰਾਂ ਸਰ ਇਹ ਤਾਂ ਹੋਈ ਆਮ ਲੋਕਾਂ ਦੀ ਬਾਰੇ ਇੱਕ ਸਰਵੇ ਬਾਰਾ ਜਿਹਦੇ ਵਿੱਚ ਇਹ ਵੀ ਗੱਲ ਕਰਦੇ ਹੈ ਕਿ ਇਹ ਵੀ ਪੁਲਿਸ ਮੁਲਾਜ਼ਮ ਬਹੁਤ ਹੱਦ ਤੱਕ ਅਡਜਕਟਿਵ ਨਹੀਂ ਸਰ ਉਹਨ ਲਈ ਵੀ ਕੋਈ ਜਾਂਚ ਨਹੀਂ नहीं उच्च देखो साइ इंटरनल डिपार्टमेंटल चलता है कि जेकर कोई एडिकट हैगा ओ, ओ, तो अपना ट्रीटमेंट करवाए या फिर मुलाजिम जरा अपना ट्रीटमेंट नहीं कराता है डिपार्टमेंटल रूल कार्रवाई अभी करते हैं देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम x aur whatsapp channel par